ਚੱਲ ਤੈਨੂੰ ਅਰਬ ਕੰਟਰੀਆਂ 'ਚ ਘੁਮਾ ਕੇ ਲਿਆਵਾਂ। ਨਹੀਂ, ਅਸੀਂ ਵਾਈਫ ਨੂੰ ਮੂਹਰੇ ਕਰ ਲੈਂਦੇ ਹਾਂ। ਪਰ ਸਾਧ ਸੰਗਤ ਜੀ, ਵਿੱਚ ਜਾ ਕੇ ਬੇਨਤੀਆਂ ਕਰੂੰਗਾ, ਭੈਣੋ, ਤੁਹਾਡਾ ਸਿੱਖ ਧਰਮ ਦੇ ਵਿੱਚ ਬਹੁਤ ਯੋਗਦਾਨ। ਤੁਸੀਂ ਸਿੱਖ ਧਰਮ ਦੇ ਵਿੱਚ ਰੀੜ੍ਹ ਦੀ ਹੱਡੀ ਹੋ। ਤੁਹਾਨੂੰ ਨੌਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਏ, ਮਾਈਆਂ ਰੱਬ ਰਜਾਈਆਂ। ਬਸ ਸਿੱਧਾ ਜਿਹਾ ਹਿਸਾਬ ਇੱਥੇ ਹੀ ਮੁਕਾ ਦੇਵਾਂ ਬਈ ਜਿਹੋ ਜਿਹੀਆਂ ਤੁਸੀਂ ਹੋਵੋਗੀਆਂ, ਜਿਹੋ ਜਿਹਾ ਤੁਹਾਡੇ ਘਰ ਦਾ ਮਾਹੌਲ ਹੋਵੇਗਾ, ਉਹੋ ਜਿਹੀ ਤੁਹਾਡੀ ਔਲਾਦ ਨੇ ਬਣਨਾ। ਬਸ ਹੁਣ ਇਹ ਤੁਹਾਡੇ ਹੱਥ ਆ। ਮਾਂ ਚਾਹੇ ਪੁੱਤਰ ਨੂੰ ਚੋਰ ਬਣਾ ਦੇਵੇ, ਠੱਗ ਬਣਾ ਦੇਵੇ, ਲੁਟੇਰਾ, ਧਾੜਵੀ, ਦੇਸ਼ ਧਰੋਹੀ, ਕੁੱਲ ਘਾਤੀ, ਜਦੋਂ ਪੁੱਛਣਾ ਹੀ ਨਹੀਂ ਧੀ ਪੁੱਤਰ ਕਰਦਾ ਕੀ ਫਿਰਦਾ। ਤੇ ਉਹੀ ਮਾਂ ਚਾਹੇ ਆਪਣੇ ਪੁੱਤਰ ਨੂੰ ਭਗਤ, ਸੂਰਮਾ, ਦਾਨੀ ਬਣਾ ਸਕਦੀ ਆ, ਕਿਉਂਕਿ ਮਾਵਾਂ ਦੇ ਦੁੱਧ ਵਿੱਚ ਤਾਸੀਰ ਹੋਇਆ ਕਰਦੀ ਹੈ। ਕਹਿੰਦੇ ਠੀਕ ਲਿਖਿਆ ਹੈ, ਬੇਲ ਤੁੰਬੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਆ ਤੁੰਬੇ ਮਿਲਦੇ ਨੇ ਹੁਣ ਆਉਣ ਲੱਗ ਗਏ, ਉਹਨਾਂ ਦੀ ਗਿੱਦੋ ਦੀ ਫੱਕੀ ਬਣਦੀ ਆ, ਪੇਟ ਦੇ ਰੋਗਾਂ 'ਚ ਕੰਮ ਆਉਂਦੀ ਆ, ਪੰਸਾਰੀਆਂ ਦੇ ਬਣੀ ਬਣਾਈ ਮਿਲ ਜਾਂਦੀ ਆ। ਬਈ ਬੇਲ ਤੁੰਬੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਉਹ ਜਿਹੜੇ ਰਸਤੇ ਮਾਵਾਂ ਚੱਲਦੀਆਂ, ਉਸੇ ਹੀ ਚੱਲਦੀਆਂ ਧੀਆਂ। ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ। ਇੱਕ ਮਾਂ ਦੇ ਅਸਰ ਗੁਣ ਤਸੀਰ ਧੀ 'ਚ ਜ਼ਰੂਰ ਆਊਗੀ ਤੇ ਬਾਪੂ ਦੀ ਪੁੱਤਰ 'ਚ। ਸਿੱਧਾ ਹੀ ਹਿਸਾਬ ਆ, ਜਿਹੇ ਜਿਹੇ ਔਲਾਦ ਨੂੰ ਬਣਾਉਣਾ ਪਹਿਲਾਂ ਆਪ ਬਣ ਜਾਓ। ਨੌਵੇਂ ਪਾਤਸ਼ਾਹ ਛੋਟੇ ਜਿਹੇ ਸਨ, ਉਹਨਾਂ ਦਾ ਇੱਕ ਦੋਸਤ ਉਹ ਗੁੜ ਬਹੁਤ ਖਾਂਦਾ ਸੀ। ਉਹਦੀ ਮਾਤਾ ਲਿਆ ਕੇ ਕਹਿੰਦੀ ਨੌਵੇਂ ਪਾਤਸ਼ਾਹ ਨੂੰ, ਪੁੱਤ ਮੇਰਾ ਪੁੱਤ ਗੁੜ ਬਹੁਤ ਖਾਂਦਾ, ਇਹਨੂੰ ਹਟਾ ਸਮਝਾ। ਨੌਵੇਂ ਪਾਤਸ਼ਾਹ ਕਹਿੰਦੇ, ਮਾਤਾ ਦੋ ਹਫ਼ਤਿਆਂ ਨੂੰ ਲਿਆਈ, ਹਟਾ ਦਾਂਗੇ। ਦੋ ਹਫ਼ਤਿਆਂ ਬਾਅਦ ਲਿਆਈ ਤੇ ਨੌਵੇਂ ਪਾਤਸ਼ਾਹ ਨੇ ਇੰਨਾ ਹੀ ਆਖਿਆ, ਹਾਂ ਵੇ ਇੰਨਾ ਨਹੀਂ ਗੁੜ ਖਾਇਆ ਕਰਦੇ, ਤੇ ਚੁੱਪ ਕਰਕੇ ਮੁੜ ਕੇ ਬੋਲੇ ਹੀ ਕੁਛ ਨਾ। ਮਾਈ ਬੜੀ ਹੈਰਾਨ, ਕਹਿੰਦੀ ਪੁੱਤਰ ਸਮਝਾ ਮੇਰੇ ਪੁੱਤਰ ਨੂੰ ਗੁੜ ਖਾਣਾ। ਉਹ ਕਹਿੰਦੇ ਸਮਝਾਤਾ। ਅਖੇ ਇੰਨਾ ਕਿਆ ਕਹਿਣਾ ਕਿ ਇੰਨਾ ਕੇ ਬੜਾ। ਮਾਈ ਕਹਿੰਦੀ ਪੁੱਤਰਾ ਜੀ ਇੰਨੀ ਕੁ ਗੱਲ ਕਹਿਣੀ ਸੀ ਤਾਂ ਦੋ ਹਫ਼ਤੇ ਪਹਿਲਾਂ ਹੀ ਕਹਿ ਦੇਣੀ ਸੀ। ਨੌਵੇਂ ਪਾਤਸ਼ਾਹ ਨੇ ਪਤਾ ਕੀ ਆਖਿਆ ਸੀ? ਕਹਿੰਦੇ ਮਾਤਾ ਦੋ ਹਫ਼ਤੇ ਪਹਿਲਾਂ ਹੀ ਕਿਵੇਂ ਕਹਿ ਦਿੰਦੇ, ਦੋ ਹਫ਼ਤੇ ਪਹਿਲਾਂ ਤੱਕ ਤਾਂ ਅਸੀਂ ਆਪ ਗੁੜ ਬਹੁਤ ਖਾਂਦੇ ਸੀ, ਤੇਰੇ ਕਹੇ ਤੇ ਪਹਿਲਾਂ ਆਪ ਛੱਡਿਆ ਤਾਂ ਤੇਰੇ ਪੁੱਤਰ ਨੂੰ ਸਮਝਾਉਣ ਲੱਗੇ ਆ। ਸੋ ਆਪਾਂ ਨੇ ਬਾਣੀ ਦੇ ਮੁਤੱਲਕ ਆਪਣਾ ਜੀਵਨ ਢਾਲਣਾ, ਇਹ ਨਾ ਹੋਵੇ ਅਵਰ ਉਪਦੇਸੈ ਆਪ ਨਾ ਕਰੇ। ਸੋ ਤੁਹਾਡਾ ਬਹੁਤ ਯੋਗਦਾਨ ਆ, ਅਗਲੀਆਂ ਦਲੀਲਾਂ ਦਲੀਲਾਂ ਦੇ ਨਾਲ ਲੈ ਲੈ ਕੇ ਚੱਲਾਂਗੇ। ਦੋ ਢਾਈ ਸਾਲ ਦਾ ਮਹਾਰਾਜ ਨੂੰ ਜਿਹੜਾ ਸੁੱਖ ਆਪਣੇ ਬਾਪੂ ਦੀ ਗੋਦੀ ਦਾ ਮਿਲਿਆ, ਮੁੜ ਕੇ ਸੰਗਤ ਜੀ ਉਹਨਾਂ ਨੂੰ ਕੁਰਬਾਨੀ ਦੇਣੀ ਪੈ ਜਾਂਦੀ ਆ। ਅੱਠ ਸਾਲ ਦਸ ਮਹੀਨੇ ਵੀਹ ਦਿਨ ਉਮਰ ਸੀ ਕਲਗੀਧਰ ਪਾਤਸ਼ਾਹ ਦੀ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਬੱਤੀ ਸਾਲ ਦਸ ਮਹੀਨੇ ਪੱਚੀ ਦਿਨ ਕੇਵਲ ਗੁਰਿਆਈ ਕੀਤੀ ਏ। ਜਦੋਂ ਕਿਲ੍ਹਾ ਛੱਡਿਆ ਨੰਦੇੜ ਤੱਕ ਦਾ ਸਫ਼ਰ ਆ ਤਿੰਨ ਸਾਲ ਨੌ ਮਹੀਨੇ ਸਤਾਰਾਂ ਦਿਨਾਂ ਦਾ। ਕੁੱਲ ਉਮਰ ਇਕਤਾਲੀ ਸਾਲ ਨੌ ਮਹੀਨੇ ਪੰਦਰਾਂ ਦਿਨਾਂ ਦੀ, ਇਕਤਾਲੀ ਸਾਲ ਸਾਢੇ ਨੌ ਮਹੀਨੇ ਲਾ ਲਓ। ਪਰ ਸਾਧ ਸੰਗਤ ਜੀ, ਇੰਨੀ ਕੁ ਉਮਰ ਦੇ ਵਿੱਚੋਂ ਮਹਾਨ ਮੀਲ ਪੱਥਰ ਗੱਡ ਕੇ, ਜਿਹਨੂੰ ਰਹਿੰਦੀ ਦੁਨੀਆ ਤੀਕਰ ਕਈ ਕਈ ਜਨਮ ਲੈ ਕੇ ਕਈ ਕਈ ਯੁੱਗ ਵੀ ਕੋਈ ਮਾਈ ਦਾ ਲਾਲ ਪੱਟ ਨਹੀਂ ਸਕੇਗਾ। ਇਹ ਜਿਹੜੀ ਚਾਲੀ ਬਿਆਲੀ ਸਾਲ ਦੀ ਉਮਰ ਆ ਨਾ, ਇਹਦੇ ਬਾਬਤ ਬਾਣੀ ਪਤਾ ਕੀ ਕਹਿੰਦੀ ਆ? ਚਾਲੀ ਸੀ ਪੁਰ ਹੋਏ, ਪਚਾਸੀ ਪੱਗ ਖਿੱਸੈ, ਸੱਠੀ ਕੇ ਬੁਢੇਪਾ ਵਾ। ਜਦੋਂ ਬੰਦਾ ਚਾਲੀ ਸਾਲ ਦਾ ਹੁੰਦਾ, ਉਹਦਾ ਜਿਹੜਾ ਸਰੀਰ ਆ ਪੂਰੇ ਭਰਵੇਂ ਸਰੀਰ ਦਾ ਹੁੰਦਾ ਉਹ ਬੰਦਾ।
ਤੇ ਪਚਾਸੀ ਕਹਿੰਦੇ ਨੇ ਪੰਜਾਹ ਨੂੰ, ਜਦੋਂ ਪੰਜਾਹ ਨੂੰ ਢੁੱਕਦਾ ਜਵਾਨੀ ਵਾਲੇ ਪੱਖੋਂ ਕਦਮ ਪਿੱਛੇ ਨੂੰ ਮੁੜਨ ਲੱਗ ਜਾਂਦਾ ਏ। ਸੱਠੀ ਕੇ ਬੁਢੇਪਾ ਆਵਾ, ਸੱਠ ਸਾਲ ਦੇ ਨੂੰ ਬੁਢੇਪਾ ਆਉਂਦਾ ਸੀ, ਹੁਣ ਚਾਲੀ ਚਾਲੀ ਸਾਲ ਦੇ ਅਸੀਂ ਬੱਗੇ ਹੋਏ ਫਿਰਦੇ ਹਾਂ। ਸੋ ਇੰਨੇ ਕੁ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਹ ਮਹਾਨ ਵੀਰ ਪੱਥਰ ਗੱਡਿਆ। ਜਦੋਂ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠੇ, ਚਾਰੇ ਪਾਸੇ ਰਾਜਸੀ ਤਾਕਤਾਂ ਨੇ ਮੱਲੇ ਹੋਏ ਸਨ। ਔਰੰਗਜ਼ੇਬ ਦੇ ਤਰ੍ਹਾਂ ਤਰ੍ਹਾਂ ਦੇ ਫਰਮਾਨ ਜਾਰੀ ਹੋ ਰਹੇ ਸਨ, ਮੇਰੇ ਰਾਜ ਦੇ ਵਿੱਚ ਕੋਈ ਪਾਠ ਨਹੀਂ ਕਰ ਸਕਦਾ, ਵੇਦ ਮੰਤਰ ਗਾਇਨ ਤਬਲੇ ਛਾਣੇ ਢੋਲਕੀਆਂ ਸਾਰਾ ਕੁਝ ਬੰਦ ਆ। ਮਸੰਦਾਂ ਨੇ ਜਾ ਕੇ ਆਖਿਆ, ਮਹਾਰਾਜ ਡਾਢੇ ਦਾ ਹੁਕਮ ਵੀ ਟਾਲਣਾ ਔਖਾ, ਲੜਨੇ ਦੀ ਸਾਡੇ 'ਚ ਸਮਰੱਥਾ ਕੋਈ ਨਹੀਂ। ਹੁਣ ਮਹਾਰਾਜ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਕਿੱਥੋਂ ਸੁਣਿਆ ਕਰਾਂਗੇ? ਸਿੱਖਾਂ ਨੂੰ ਕਹੋ ਮਹਾਰਾਜ ਆ ਹੁਣ ਤਬਲੇ ਢੋਲਕੀਆਂ ਛਾਣੇ ਬੰਦ ਕਰਕੇ ਬਾਣੀ ਮੂੰਹ 'ਚ ਵੜ ਲਿਆ ਕਰਨ। ਉਹ ਮਹਾਰਾਜ ਕਹਿਣ ਲੱਗੇ, ਤੁਸੀਂ ਤਬਲੇ ਢੋਲਕੀਆਂ ਛਾਣਿਆਂ ਨੂੰ ਬੰਦ ਕਰਨ ਦੀ ਗੱਲ ਕਰ ਰਹੇ ਹੋ, ਪਰ ਮੇਰੇ ਅਕਾਲ ਪੁਰਖ ਦਾ ਹੁਕਮ ਆ ਰਿਹਾ, ਇੱਥੇ ਨਗਾਰੇ ਮੜ ਦਿਓ ਨਗਾਰੇ। ਨਗਾਰਾ ਮੜ ਦਿੱਤਾ ਗਿਆ ਝੋਟੇ ਦੀ ਖੱਬ ਦਾ ਸੰਨ ਸੋਲਾਂ ਸੌ ਬਿਆਸੀ ਦੇ ਵਿੱਚ। ਸਮਾਂ ਗੁਜ਼ਰਿਆ, ਫਿਰ ਐਲਾਨ ਕੀਤਾ, ਮੇਰੇ ਰਾਜ ਦੇ ਵਿੱਚ ਔਰੰਗਜ਼ੇਬ ਨੇ ਮੇਰੇ ਰਾਜ ਦੇ ਵਿੱਚ ਇੱਕ ਧਾਰਮਿਕ ਸਥਾਨ ਮਸਜਿਦ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਰਹਿ ਸਕਦਾ, ਸਾਰੇ ਢਾਏ ਜਾਣਗੇ। ਫੇਰ ਆ ਗਏ ਮਸੰਦਾਂ ਨੇ ਆਖਿਆ, ਮਹਾਰਾਜ ਡਾਢੇ ਦਾ ਹੁਕਮ ਵੀ ਟਾਲਣਾ ਔਖਾ, ਲੜਨੇ ਦੀ ਸਮਰੱਥਾ ਕੋਈ ਨਹੀਂ। ਹੁਣ ਸੱਚੇ ਪਾਤਸ਼ਾਹ ਮੰਦਰਾਂ ਤੇ ਦੇਹਰਿਆਂ ਦੇ ਬਾਅਦ ਗੁਰਦੁਆਰਿਆਂ ਦੀ ਵਾਰੀ ਆਵੇਗੀ, ਸਿੱਖਾਂ ਨੂੰ ਕਹੋ ਹੁਣ ਗੁਰਦੁਆਰੇ ਭੋਰਿਆਂ 'ਚ ਪੁੱਟ ਲੈਣ। ਉਹ ਮਹਾਰਾਜ ਕਹਿਣ ਲੱਗੇ, ਤੁਹਾਡੀ ਸਲਾਹ ਦੇ ਮਗਰ ਲੱਗ ਕੇ ਗੁਰਦੁਆਰੇ ਭੋਰਿਆਂ 'ਚ ਪੁੱਟ ਲਾਂ, ਉਹ ਤੁਹਾਡੀ ਸਲਾਹ ਦੇ ਮਗਰ ਲੱਗ ਕੇ ਗੁਰੂ ਨਾਨਕ ਸਾਹਿਬ ਦਾ ਚਲਾਇਆ ਪ੍ਰਗਟ ਪੰਥ ਬੰਦ ਕਰ ਲਿਆ ਨਹੀਂ ਹੋਣਾ। ਤੁਸੀਂ ਕਹਿ ਰਹੇ ਹੋ ਗੁਰਦੁਆਰੇ ਭੋਰਿਆਂ 'ਚ ਪੁੱਟ ਲਿਓ, ਪਰ ਮੇਰੇ ਅਕਾਲ ਪੁਰਖ ਦਾ ਹੁਕਮ ਆ ਰਿਹਾ ਕਿ ਗੁਰਦੁਆਰਿਆਂ ਦੇ ਉੱਤੇ ਸੌ ਸੌ ਫੁੱਟ ਉੱਚੇ ਝੰਡੇ ਚਲਾ ਦਿਓ। ਲਾ ਸੌ ਸੌ ਫੁੱਟ ਉੱਚੇ ਝੰਡੇ ਚਲਾ ਦਿੱਤੇ ਗਏ ਤੇ ਉਹ ਝੰਡੇ ਦੇ ਥੱਲੇ ਖੜ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਨਿਰੰਕਾਰੀ ਝੰਡੇ ਦੇ ਹੇਠ ਖੜ ਕੇ ਆਖਿਆ, ਇਹ ਦੁਨੀਆ ਦੇ ਦੁਖੀ ਲੋਕੋ, ਗੁਰੂ ਨਾਨਕ ਦੇ ਝੰਡੇ ਹੇਠ ਇਕੱਠੀਆਂ ਹੋਵੋ। ਨਿਰੰਕਾਰ ਨੇ ਮੈਨੂੰ ਦੁਖੀਆਂ ਦੇ ਦਰਦ ਵੰਡਾਉਣ ਵਾਸਤੇ ਭੇਜਿਆ ਏ। ਮੈਂ ਗੁਲਾਮਾਂ ਨੂੰ ਬਾਦਸ਼ਾਹ ਬਣਾ ਦਿਆਂਗਾ, ਮੈਂ ਤਿਰਸਕਾਰਿਆ ਹੋਏ ਨੂੰ ਗਲ ਨਾਲ ਲਾਵਾਂਗਾ, ਮੈਂ ਗਰੀਬਾਂ ਦੇ ਹੰਝੂਆਂ ਤੋਂ ਨੈਣਾਂ ਦੇ ਤਾਰੇ ਵਾਰ ਦਿਆਂਗਾ। ਸਾਰਾ ਕੁਝ ਹਾਰ ਸਕਦਾ, ਤੁਹਾਡੀਆਂ ਆਹਾਂ ਧਾਹਾਂ ਪੁਕਾਰਾਂ ਨਹੀਂ ਸਹਾਰੀਆਂ ਜਾਂਦੀਆਂ। ਆਓ ਮੇਰੇ ਗੁਰੂ ਦਾ ਸਿਧਾਂਤ ਆ, ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਭਈ ਇਹ ਢੰਡੋਰਾ ਸੁਣ ਕੇ ਦੁੱਖਾਂ 'ਚ ਤੜਪਦੇ ਜ਼ਾਲਮ ਦੀ ਛੁਰੀ ਦੇ ਥੱਲੇ ਬਿਲਕਦੇ ਲੋਕੀ ਕਲਗੀਧਰ ਪਾਤਸ਼ਾਹ ਦੇ ਝੰਡੇ ਹੇਠ ਇਕੱਠੇ ਹੋਣ ਲੱਗੇ। ਪਤਾ ਕਿਉਂ? ਕਿਉਂਕਿ ਇੱਥੇ ਚਿਰ ਕਾਲ ਦੇ ਝਿੜਕਾਂ ਤੇ ਗਾਲਾਂ ਖਾਣ ਦੇ ਆਦੀਆਂ ਨੂੰ ਪਿਆਰ ਭਰੀਆਂ ਅਸੀਸਾਂ ਮਿਲਣ ਲੱਗੀਆਂ। ਇੱਥੇ ਜੁਗਾਂ ਦੇ ਥਾਪੇ ਹੋਏ ਪੰਡਤ ਪੰਡਤ ਦੇ ਬਰਾਬਰ ਅਛੂਤ ਨੂੰ ਮਾਣ ਮਿਲਣ ਲੱਗਾ। ਇੱਥੇ ਭੁੱਖਿਆਂ ਨੂੰ ਰੱਜ ਕੇ ਦੋ ਡੰਗ ਦਾ ਖਾਣਾ ਮਿਲਣ ਲੱਗਾ। ਤੇ ਗੱਲ ਬਾਈ ਧਾਰੀਏ ਸੜ ਕੇ ਤਲਵਾਰ ਦੇ ਉੱਤੇ ਆ ਗਈ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਗਿਆਰਾਂ ਜੰਗਾਂ ਅਨੰਦਪੁਰ ਸਾਹਿਬ ਹੋਈਆਂ ਆਲੇ ਦੁਆਲੇ ਦੀਆਂ ਲਾ ਕੇ। ਫਿਰ ਬਾਰ੍ਹਵੀਂ ਜੰਗ ਸੀ ਆਰ ਪਾਰ ਦੀ, ਜਿਹਨੂੰ ਆਪਾਂ ਅਨੰਦਪੁਰ ਸਾਹਿਬ ਦਾ ਕਿਲੇ ਦਾ ਘੇਰਾ ਕਹਿੰਦੇ ਆ। ਇਹ ਬਾਰ੍ਹਵੀਂ ਜੰਗ ਆ। ਅਪ੍ਰੈਲ ਦੀ ਪੂਰੀ ਗਰਮੀ ਦੇ ਵਿੱਚ ਘੇਰਾ ਪਿਆ। ਇਹ ਕਹਿ ਲਓ ਅੱਠ ਮਹੀਨੇ ਗੁਜ਼ਰ ਗਏ, ਦਸੰਬਰ ਚੜ੍ਹਿਆ ਆ ਅੱਜ ਵਾਲੇ ਆ ਦਿਨ ਆ।
ਆਲੇ ਦੁਆਲੇ ਦੇ ਪਿੰਡਾਂ ਦਾ ਇੰਨਾ ਨੁਕਸਾਨ ਮੁਗਲਾਂ ਨੇ ਕੀਤਾ, ਮੁਗਲਾਂ ਨੇ ਕਿਸੇ ਦੇ ਘਰ ਦੀ ਮੱਝ ਨਹੀਂ ਛੱਡੀ, ਬੱਕਰੀ ਨਹੀਂ ਛੱਡੀ, ਭੇਡੂ, ਮੁਰਗੇ, ਖਾਣ ਵਾਲੀ ਲਗਭਗ ਸਾਰੀ ਖਾ ਗਏ। ਲੋਕ ਘਰਾਂ ਦੇ ਘਰ ਵਿਹਲੇ ਕਰਕੇ ਰੱਖ ਦਿੱਤੇ, ਖਾਲੀ ਕਰਕੇ ਰੱਖ ਦਿੱਤੇ ਤੇ ਅੱਕ ਵੀ ਗਏ। ਇਹੀ ਹਾਲ ਅੰਦਰ ਹੋਇਆ, ਕਿਉਂਕਿ ਸੰਗਤ ਜੀ ਅੰਦਰ ਕਿਲੇ ਦੇ ਜਿੰਨਾ ਵੀ ਦਾਣਾ ਪੱਠਾ ਰਸਦ ਵਸਦ ਸੀ ਉਹ ਸਿੰਘ ਖਾ ਗਏ। ਤੇ ਗੱਲ ਆ ਗਈ ਇੱਕ ਛੋਲਿਆਂ ਦੀ ਮੁੱਠੀ ਦੀ। ਭਲਾ ਜਿਹਨੇ ਲੜਨਾ ਹੋਵੇ ਇੱਕ ਛੋਲਿਆਂ ਦੀ ਮੁੱਠੀ ਖਾ ਕੇ ਸਾਰੀ ਦਿਹਾੜੀ ਗੁਜ਼ਾਰਾ ਹੋ ਸਕਦਾ? ਤੀਰ ਵੀ ਚਲਾਉਣੇ ਨੇ, ਖੰਡੇ ਵੀ, ਕਿਰਪਾਨਾਂ ਵੀ, ਤੋਪਾਂ ਵੀ ਵਰਤਣੀਆਂ ਨੇ। ਤੇ ਜਦੋਂ ਗੱਲ ਆ ਗਈ ਛੋਲਿਆਂ ਦੀ ਮੁੱਠੀ ਤੇ, ਤੇ ਕਹਿ ਲੋ ਵੀ ਕਿਲੇ ਦੇ ਅੰਦਰ ਦੁੱਖਾਂ ਦਾ ਜਾਲ ਵਿਛ ਗਿਆ। ਨੀਲਾ ਘੋੜਾ ਚੜ੍ਹਾਈ ਕਰ ਗਿਆ, ਪ੍ਰਸ਼ਾਦੀ ਹਾਥੀ ਦਮ ਤੋੜ ਗਿਆ। ਸਿੰਘਾਂ ਨੇ ਅੰਦਰਲੇ ਦਰਖਤਾਂ ਦੇ ਪੱਤੇ ਸੂਤ ਸੂਤ ਕੇ, ਖਿੱਚ ਖਿੱਚ ਕੇ, ਤੋੜ ਤੋੜ ਕੇ, ਉਬਾਲ ਉਬਾਲ ਕੇ ਖਾਧੇ। ਜਿਹੜੀਆਂ ਦਰਖਤਾਂ ਦੀਆਂ ਛਿੱਲਾਂ ਸੀ ਉਹਨਾਂ ਨੂੰ ਛਿੱਲਾਂ ਨੂੰ ਲਾਹ ਲਾਹ ਕੇ ਪੀਹ ਪੀਹ ਕੇ ਖਾਧਾ। ਪਰ ਇਹ ਚੀਜ਼ਾਂ ਕਿੰਨਾ ਕੁ ਚਿਰ ਸਾਥ ਦਿੰਦੀਆਂ? ਅੰਦਰ ਸਿੱਖ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਬੈਠੇ ਨੇ, ਪਰ ਸੰਗਤ ਜੀ ਉਹਨਾਂ ਦੇ ਦਿਲ ਵੀ ਤੋੜ ਦਿੱਤੇ। ਕਿਹਨੇ ਇੱਕ ਚਿੱਠੀ ਗਈ ਬਈ ਆਪ ਜੀ ਕਿਲ੍ਹਾ ਛੱਡ ਜਾਓ, ਸਾਡੀ ਵੀ ਜਾਨ ਛੁੱਟੇ, ਜਿੱਥੇ ਮਰਜ਼ੀ ਜਾਓ, ਅਸੀਂ ਕੋਈ ਪਹਿਲ ਕਦਮੀ ਨਹੀਂ ਕਰਾਂਗੇ। ਮਹਾਰਾਜ ਨੇ ਆਖਿਆ ਭਾਈ, ਜਦੋਂ ਸਿੱਖਾਂ ਨੇ ਆਖਿਆ ਮਹਾਰਾਜ ਇਹ ਕਿਲ੍ਹਾ ਛੱਡਣ ਨੂੰ ਕਹਿ ਦਿੰਦੇ ਆ, ਚੱਲਦੇ ਆ ਫਿਲਹਾਲ ਕਿਤੇ ਆਨੰਦਪੁਰੀ ਫੇਰ ਵਸਾ ਲਈ ਜਾਵੇਗੀ। ਮਹਾਰਾਜ ਕਹਿਣ ਲੱਗੇ ਭਾਈ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਆ ਦੇਖੋ ਕਲਗੀਧਰ ਪਾਤਸ਼ਾਹ ਨੇ ਜਿਹੜੇ ਬਵੰਜਾ ਹੁਕਮਨਾਮੇ ਆਪਾਂ ਨੂੰ ਬਖਸ਼ੇ ਨੇ ਨਾ, ਬਵੰਜਾ ਹੁਕਮਨਾਮੇ, ਉਹਦੇ ਵਿੱਚ ਛੱਬੀਵਾਂ ਹੁਕਮਨਾਮਾ ਇਹ ਆ ਵੀ ਜਿਹੜਾ ਵੀ ਕੋਈ ਸਹੁੰ ਖਾਂਦਾ, ਕਸਮ ਖਾ ਕੇ ਗੱਲ ਕਹਿੰਦਾ, ਉਹਦਾ ਯਕੀਨ ਨਹੀਂ ਕਰਨਾ। ਇਹ ਛੱਬੀਵਾਂ ਹੁਕਮਨਾਮਾ ਅੱਧ ਵਿੱਚ ਜਾ ਕੇ ਮਹਾਰਾਜ ਨੇ ਲਿਖਿਆ ਤੇ ਆਖਿਆ ਭਾਈ ਇਹ ਕੇਵਲ ਤੇ ਕੇਵਲ ਇਹਨਾਂ ਦਾ ਢੋਂਗ ਆ। ਪਰ ਸਿੱਖ ਨਹੀਂ ਮੰਨਦੇ। ਮਹਾਰਾਜ ਕਹਿੰਦੇ ਤੁਹਾਨੂੰ ਟ੍ਰੇਲਰ ਦਿਖਾਉਂਦੇ ਆ। ਦੋ ਢਾਈ ਸੌ ਬਲਦਾਂ ਵਾਲੇ ਗੱਡੇ ਮੰਗਾਏ, ਉਹਨਾਂ ਦੇ ਮਹਾਰਾਜ ਨੇ ਟੁੱਟੇ ਹੋਏ ਛੱਤਰ, ਹੱਡੀਆਂ, ਜੋ ਵੀ ਵਾਧੂ ਘਾਟੂ ਕੱਪੜਾ ਲੀੜਾ ਸੀ ਲੱਦ ਕੇ ਤੋਰਿਆ। ਬਾਬਾ ਮੋਤੀ ਰਾਮ ਦਾ ਪਿਤਾ ਹਰਾ ਸਿੰਘ ਬਣਾਦਾ ਜਥੇਦਾਰ। ਤੇ ਸੰਗਤ ਜੀ ਮਸਾਲਾ ਬੰਨ੍ਹ ਕੇ ਬਲਦਾਂ ਦੇ ਸਿੰਘਾਂ ਨੂੰ ਭੇਜ ਦਿੱਤੀਆਂ ਤੇ ਟੁੱਟ ਕੇ ਪੈ ਗਏ। ਉਹਦੇ ਵਿੱਚ ਮੋਤੀ ਰਾਮ ਦੇ ਪਿਤਾ ਭਾਈ ਹਰਾ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਜਦੋਂ ਇਹ ਮੁਗਲਾਂ ਨੂੰ ਪਤਾ ਲੱਗਿਆ ਬਈ ਅੱਲਮ ਗੱਲਮ ਵਾਧੂ ਘਾਟੂ ਜਾ ਰਿਹਾ ਸੀ ਚਾਲ ਕਰਕੇ ਸਾਡੇ ਨਾਲ ਗੁਰੂ ਜੀ, ਤੇ ਉਹਨਾਂ ਨੇ ਫਿਰ ਇੱਕ ਚਿੱਠੀ ਹੋਰ ਲਿਖੀ ਤੇ ਮਾਫੀਆਂ ਮੰਗੀਆਂ। ਉਹ ਚਿੱਠੀ ਨੇ ਵਾਕਿਆ ਹੀ ਸਿੱਖਾਂ ਦਾ ਦਿਲ ਤੋੜ ਕੇ ਰੱਖ ਦਿੱਤਾ। ਤੇ ਮਹਾਰਾਜ ਨੇ ਪਤਾ ਕੀ ਆਖਿਆ ਕਿ ਭਾਈ ਪੰਦਰਾਂ ਦਿਨ ਰੁਕ ਜਾਓ, ਪੰਦਰਾਂ ਦਿਨ ਤੇ ਬਾਅਦ ਇੱਥੇ ਕੋਈ ਨਹੀਂ ਖੜੇਗਾ, ਸਭ ਨੱਠ ਜਾਣਗੇ। ਕਹਿੰਦੇ ਮਹਾਰਾਜ ਪੰਦਰਾਂ ਦਿਨ ਨੂੰ ਅੰਨ ਵੀ ਕਿੱਥੋਂ ਆਉਣਾ ਕਿ ਨਾ ਗਏ? ਸਿੱਖ ਦਾ ਫਰਜ਼ ਆ ਆਪਣੇ ਗੁਰੂ ਦਾ ਬਚਨ ਮੰਨਣਾ। ਬਾਣੀ ਕਹਿੰਦੀ ਆ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਇ ਨਾ ਸਕਿਆ ਜਾਲੇ। ਗੁਰੂ ਦਾ ਬਚਨ ਇਹੋ ਆ ਜਿਹਨੂੰ ਜਲ ਡੁਬੋਂਦਾ ਨਹੀਂ, ਜਿਹਨੂੰ ਚੋਰ ਚੁਰਾਉਂਦਾ ਨਹੀਂ ਤੇ ਅੱਗ ਸਾੜਦੀ ਨਹੀਂ। ਗੱਲ ਤਾਂ ਮੰਨਣ ਦੀ ਆ ਨਾ, ਸਿੱਖ ਨਹੀਂ ਮੰਨਦੇ। ਤਾਂ ਹੀ ਕਬੀਰ ਸਾਹਿਬ ਨੇ ਲਿਖਿਆ ਵੀ ਉੱਥੇ ਗੁਰੂ ਜੀ ਵੀ ਕੀ ਕਰਨ, ਮਹਾਰਾਜ ਨੇ ਕੋਈ ਘੋਲ ਕੇ ਤਾਂ ਪਾਉਣਾ ਨਹੀਂ, ਸਿੱਖਿਆ ਦੇਣੀ ਆ ਨਾ। ਕਬੀਰ ਸਾਚਾ ਸਤਿਗੁਰ ਕਿਆ ਕਰਾਂ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗ ਗਈ ਜਿਉ ਬਾਂਸ ਵਜਾਈਆ ਫੂਕ। ਬਾਂਸ ਵਿੱਚ ਫੂਕ ਮਾਰੋ ਪਰਲੇ ਬੰਨੇ ਨੂੰ ਨਿਕਲ ਜਾਂਦੀ ਆ, ਬੰਸਰੀ 'ਚ ਮਾਰੋ ਤਾਂ ਰਾਗ ਅਤੇ ਤਾਨਾਂ ਕੱਢਦੀ ਆ। ਗੱਲ ਤਾਂ ਸਾਰੀ ਮੰਨਣ ਦੇ ਆ। ਮਾਤਾ ਗੁਜਰ ਕੌਰ ਨੇ ਵੀ ਆਖਿਆ ਕਿ ਪੁੱਤਰ ਜੇ ਅਨੰਦਪੁਰੀ ਛੱਡੇ ਤੇ ਕਾਟੋ ਕਲੇਸ਼ ਮੁੱਕਦਾ ਤਾਂ ਮੁਕਾ ਲੈਣਾ ਚਾਹੀਦਾ। ਬੜਾ ਜ਼ੋਰ ਮਹਾਰਾਜ ਨੇ ਲਾਇਆ, ਚੌਦਾਂ ਦਿਨ, ਤੇਰਾਂ ਦਿਨ, ਬਾਰਾਂ ਦਿਨ ਕਰਦੇ ਕਰਦੇ ਇੱਕ ਹਫ਼ਤੇ ਤੇ ਆ ਗਏ, ਸਿੱਖ ਨਾ ਮੰਨੇ। ਮਹਾਰਾਜ ਕਹਿਣ ਲੱਗੇ, ਭਾਈ ਯਾਦ ਰੱਖਿਓ ਫਿਰ ਕਿਲੇ ਵਿੱਚ ਕੇਵਲ ਤੁਹਾਨੂੰ ਇੱਕ ਦੁੱਖ ਆ ਭੁੱਖ ਦਾ, ਔਰ ਜੇ ਛੱਡਦਾ ਕਿਲਾ ਤੇ ਵੱਡੇ ਵੱਡੇ ਨੁਕਸਾਨ ਹੋਣਗੇ, ਵੱਡੇ ਵੱਡੇ ਭਾਣੇ, ਵੱਡੀਆਂ ਵੱਡੀਆਂ ਸ਼ਹੀਦੀਆਂ ਹੋਣਗੀਆਂ ਤੇ ਜੁੰਮਾ ਵੀ ਤੁਹਾਡਾ ਹੋਵੇਗਾ। ਕਰੋ ਫਿਰ ਤਿਆਰੀ। ਮਹਾਰਾਜ ਨੇ ਕਿਲਾ ਛੱਡਣ ਦੀ ਤਿਆਰੀ ਕੀਤੀ। ਭਈ ਆਖਰ ਸਿੰਘਾਂ ਦੇ ਕਹਿਣ ਤੇ ਸਤਿਗੁਰਾਂ ਦੇ ਕਿਲਾ ਛੱਡਣ ਦੀ ਕਰ ਲਈ ਸਲਾਹ। ਕਰੋ ਭਾਈ ਤਿਆਰੀ। ਵਾਧੂ ਘਾਟੂ ਜੋ ਜਿੰਨੀ ਸਮਗਰੀ ਸੀ ਭਾਂਬੜੇ ਉਸ ਦਾ ਦਿੱਤਾ ਬਲਾ ਭਾਈ। ਜਿੰਨੀਆਂ ਵੀ ਚੰਗੀਆਂ ਚੰਗੀਆਂ ਚੀਜ਼ਾਂ ਸੀ ਅੱਗ ਲਵਾ ਦਿੱਤੀ। ਮਹਾਰਾਜ ਨੇ ਕਦੇ ਕਿਹਾ ਸੀ ਮਾਤਾ ਗੁਜਰ ਕੌਰ ਨੂੰ ਵੀ ਇਹ ਚੀਜ਼ਾਂ ਨੇ ਸਾਡਾ ਸਾਥ ਨਹੀਂ ਦੇਣਾ, ਉਹੀ ਸਮਾਂ ਆ ਗਿਆ। ਵਾਧੂ ਘਾਟੂ ਜੋ ਜਿੰਨੀ ਸਮਗਰੀ ਸੀ ਭਾਂਬੜੇ ਉਸ ਦਾ ਦਿੱਤਾ ਬਲਾ ਭਾਈ। ਤੋਪਾਂ ਪੰਜ ਸਨ ਅੱਤ ਕਮਾਲ ਦੀਆਂ, ਉਹ ਕਰਵਾਤੀਆਂ ਜਲ ਪ੍ਰਵਾਹ ਭਾਈ। ਪੰਜ ਤੋਪਾਂ ਸੀ ਜਿਨ੍ਹਾਂ ਦਾ ਕਮਾਲ ਸੀ, ਕਿਸੇ ਵੈਰੀ ਨੂੰ ਨੇੜੇ ਖੰਘਣ ਨਹੀਂ ਦਿੱਤਾ। ਪਹਿਲੀ ਤੋਪ ਦਾ ਨਾਮ ਹੈ ਨਿਹੰਗਮ, ਦੂਜੀ ਬਾਗਨ, ਤੀਜੀ ਦਾ ਨਾਮ ਹੈ ਵਿੱਚ ਕੋਖ, ਚੌਥੀ ਦਾ ਨਾਮ ਹੈ ਸ਼ਤਰੂਜੀਤ ਤੇ ਪੰਜਵੀਂ ਤੋਪ ਦਾ ਨਾਮ ਹੈ ਕਾਲੀ। ਇਹ ਤਾਂ ਹਟਾਉਣੀਆਂ ਪੈ ਗਈਆਂ, ਬਰੂਦ ਬਿਨਾਂ ਕੰਡਮ ਹੋਈਆਂ ਪਈਆਂ ਸੀ। ਇਹ ਦੂਰ ਅੰਦੇਸ਼ੀ ਸੀ ਮਹਾਰਾਜ ਦੀ ਵੀ ਜਦੋਂ ਕਿਲਾ ਛੱਡਾਂਗੇ ਕਿਤੇ ਇਹ ਤੋਪਾਂ ਵੈਰੀ ਨੇ ਆਪਣਾ ਬਰੂਦ ਪਾ ਕੇ ਵਰਤ ਲਈਆਂ, ਫਿਰ ਜਿਹੜੇ ਭਾਣੇ ਸਰਹੰਦ ਤੇ ਚਮਕੌਰ ਵਰਤੇ ਨੇ ਪਿੱਛੇ ਹੀ ਵਰਤ ਲੈਣੇ ਸੀ। ਇਹ ਵੀ ਮਹਾਰਾਜ ਦੀ ਇੱਕ ਦੂਰ ਅੰਦੇਸ਼ੀ ਸੀ। ਉਦੋਂ ਬਾਅਦ ਤੋਪਾਂ ਪੰਜ ਸਨ ਅੱਤ ਕਮਾਲ ਦੀਆਂ, ਉਹ ਕਰਵਾਤੀਆਂ ਜਲ ਪ੍ਰਵਾਹ ਭਾਈ। ਜਿਹੜੀਆਂ ਤੋਪਾਂ ਬਾਈ ਧਾਰੀਆਂ ਤੋਂ ਜਿੱਤੀਆਂ, ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਆਲੇ ਦੁਆਲੇ ਟੋਆ ਪੁੱਟ ਕੇ ਦਵਾਤੀਆਂ ਆ। ਜਦੋਂ ਹੁਣ ਕੁਝ ਸਾਲ ਪਹਿਲਾਂ ਕੇਸਗੜ੍ਹ ਸਾਹਿਬ ਦੀ ਉਸਾਰੀ ਹੋਈ ਆ ਨਾ ਦੁਬਾਰਾ, ਉਹ ਤੋਪਾਂ ਨਿਕਲ ਆਈਆਂ, ਜਰਦੀਆਂ ਖਾਧੀਆਂ, ਲਾਹੌਰ ਦੇ ਅਜਾਇਬ ਘਰ 'ਚ ਭੇਜੀਆਂ ਗਈਆਂ। ਉੱਥੋਂ ਹੁਣ ਅਜਾਇਬ ਘਰ ਦੇ ਵਿੱਚੋਂ ਸ਼ਿਮਲੇ ਪਹੁੰਚਾ ਦਿੱਤੀਆਂ ਗਈਆਂ। ਜੇ ਕਿਸੇ ਕੋਲ ਸਮਾਂ ਹੋਵੇ, ਗਿਆ ਹੋਵੇ ਤਾਂ ਜ਼ਰੂਰ ਦੇਖਣੀਆਂ ਜਾ ਕੇ। ਇਹ ਤੋਪਾਂ ਮਹਾਰਾਜ ਜੀ ਨੇ ਬਾਈ ਧਾਰੀਆਂ ਤੋਂ ਜਿੱਤੀਆਂ ਸੀ, ਇਹ ਅੱਜ ਸ਼ਿਮਲੇ ਦੀ ਧਰਤੀ ਤੇ ਪਹੁੰਚ ਗਈਆਂ ਨੇ। ਉਸ ਤੋਂ ਬਾਅਦ ਬਈ ਕੱਪੜਾ ਚਾਰ ਲੱਖ ਪੈਂਤੀ ਹਜ਼ਾਰ ਦਾ ਸੀ। ਕੱਪੜਾ ਚਾਰ ਲੱਖ ਪੈਂਤੀ ਹਜ਼ਾਰ ਦੋ ਸੌ ਪੰਜਾਹ ਰੁਪਏ ਦਾ ਕੱਪੜਾ ਸੀ, ਸਿਉਂਤਾ ਤੇ ਅਣਸਿਉਂਤਾ। ਮਹਾਰਾਜ ਨੇ ਆਖਿਆ ਮੁਗਲਾਂ ਦੇ ਹੱਥ ਨਹੀਂ ਲੱਗਣਾ ਚਾਹੀਦਾ। ਸਵਾ ਲੱਖ ਦੀ ਤਾਂ ਮਹਾਰਾਜ ਦੀ ਚਾਨਣੀ ਆਉਂਦੀ ਸੀ, ਉਹਨੂੰ ਵੀ ਅੱਗ ਲਵਾ ਦਿੱਤੀ। ਉਸ ਤੋਂ ਬਾਅਦ ਸਤਾਰਾਂ ਲੱਖ ਤੋਂ ਵੱਧ ਸੀ ਨਗਦ ਮਾਇਆ, ਸਤਾਰਾਂ ਲੱਖ ਬੱਤੀ ਹਜ਼ਾਰ ਸੱਤ ਸੌ ਪੈਂਤੀ ਰੁਪਏ ਬੰਸਾਂ ਵਾਲੀ ਨੇ ਇੱਕ ਇੱਕ ਸਮਾਨ ਦੀ, ਹੀਰਿਆਂ ਦੀ, ਮੋਤੀਆਂ ਦੀ, ਗਹਿਣੇ ਗੱਟਿਆਂ ਦੀ, ਪੈਸਿਆਂ ਦੀ ਗਿਣਤੀ ਲਿਖੀ ਹੋਈ ਆ। ਸਤਾਰਾਂ ਲੱਖ ਬੱਤੀ ਹਜ਼ਾਰ ਸੱਤ ਸੌ ਪੈਂਤੀ ਰੁਪਏ ਨਗਦ ਸੀ, ਸਿੱਖਾਂ ਨੂੰ ਨਹੀਂ ਵੰਡੇ। ਉਹਦਾ ਮਤਲਬ ਇਹ ਸੀ ਕਿ ਜ਼ਹਿਰ ਬਣ ਜਾਣੀ ਆ ਜ਼ਹਿਰ, ਇਸ ਕਰਕੇ ਮਹਾਰਾਜ ਨੇ ਉਹ ਵੀ ਜਲ ਪ੍ਰਵਾਹ ਕਰ ਦਿੱਤੇ। ਭਾਂਡੇ ਕਾਂਸ਼ੀ ਦੇ, ਤਾਂਬੇ ਦੇ, ਸਰਬ ਲੋਹ ਦੇ, ਡੂੰਘੇ ਧਰਤ ਵਿੱਚ ਦੱਤੇ ਗੜਵਾ ਭਾਈ। ਜਿੰਨੇ ਵੀ ਉੱਥੇ ਪੇਟੀਆਂ ਸੰਦੂਕ ਸੀ ਨਾ, ਪੱਥਰ ਮਿੱਟੀ ਸੰਦੂਕਾਂ ਦੇ ਵਿੱਚ ਭਰ ਕੇ ਉਹ ਭੁਲੇਖਾ ਪਾਉਣ ਨੂੰ ਦੱਤੇ ਰਖਵਾ ਭਾਈ। ਆਲਮ ਮੁਗਲਾਂ ਦੇ ਹੱਥ ਨਾ ਕੁਛ ਆਵੇ, ਸਾਰਾ ਕੁਝ ਹੀ ਦਿੱਤਾ ਖਪਾ ਭਾਈ। ਸਾਰੇ ਕਾਸੇ ਨੂੰ ਮਹਾਰਾਜ ਨੇ ਕੋ ਦਫਨਾਤਾ, ਕੋ ਹੜਾਤਾ, ਕੋ ਅੱਗ ਲਾਤੀ, ਕੋ ਦੱਬਤਾ। ਤੇ ਮਹਾਰਾਜ ਨੇ ਰਾਤ ਦੇ ਦੋ ਵਜੇ, ਆ ਧਿਆਨ ਦਿਓ, ਅੱਧੀ ਰਾਤ ਤੋਂ ਬਾਅਦ ਹੁਣ ਅਨੰਦਪੁਰ ਸਾਹਿਬ ਨੂੰ ਛੱਡਣਾ ਹੈ। ਪੰਦਰਾਂ ਸੌ ਦੇ ਜਥੇ ਦੇ ਨਾਲ ਜਿੱਥੇ ਨੌਵੇਂ ਪਾਤਸ਼ਾਹ ਦਾ ਬਿਨਾਂ ਧੜ ਤੋਂ ਸੀਸ ਸਤਕਾਰਿਆ ਸੀ, ਮੱਥਾ ਟੇਕਿਆ, ਅਰਦਾਸ ਕੀਤੀ, ਤਿੰਨ ਪ੍ਰਕਰਮਾ ਕੀਤੀਆਂ ਤੇ ਆਖਿਆ ਕੋਈ ਐਸਾ ਸਿੱਖ ਹੈ ਜਿਹੜਾ ਇੱਥੇ ਸੇਵਾ ਕਰੇ ਸਾਤੋਂ ਬਾਅਦ? ਇਹੋ ਜਿਹੇ 'ਚ ਕਿਹੜਾ ਮੂਹਰੇ ਆਉਂਦਾ? ਫੇਰ ਆਖਿਆ ਹੈ ਭਾਈ ਜਿਹੜਾ ਇਸ ਸਥਾਨ ਦੀ ਸਾਡੇ ਜਾਣ ਤੋਂ ਬਾਅਦ ਸੇਵਾ ਕਰੇ। ਦੂਈ ਵਾਰ ਵੀ ਕੋਈ ਨਾ ਆਇਆ। ਤੀਜੀ ਵਾਰ ਕਹਿਣ ਤੇ ਗੁਰਬਖਸ਼ ਦਾਸ ਦਾਸੀ ਅੱਗੇ ਹੋਇਆ, ਕਹਿੰਦਾ ਮਹਾਰਾਜ ਦਾਸ ਸੇਵਾ ਕਰੇਗਾ। ਮਹਾਰਾਜ ਨੇ ਆਖਿਆ ਠੀਕ ਆ, ਕੁਛ ਪੈਸੇ ਕੁਝ ਰਸਦ ਵਸਦ ਬਚੀ ਹੋਈ ਮਹਾਰਾਜ ਨੇ ਉਹਨੂੰ ਦਿੱਤੀ ਤੇ ਆਖਿਆ ਦੀਵਾ ਬਲਦਾ ਬਲਦਾ ਰੱਖਣਾ ਹੈ। ਕਿ ਕਿਉਂ ਮਹਾਰਾਜ? ਮਹਾਰਾਜ ਕਹਿਣ ਲੱਗੇ ਔਖੇ ਵੇਲੇ ਜਿਹੜੇ ਘਰ ਦੇ ਵਿੱਚ ਦੀਵਾ ਬਲਦਾ ਹੋਵੇ ਉਹਦਾ ਮਤਲਬ ਇਹ ਹੁੰਦਾ ਵੀ ਇਸ ਘਰ ਦੀ ਜਿਹੜੀ ਅਣਖ ਆ ਅਜੇ ਵੀ ਬਰਕਰਾਰ ਆ। ਲਓ ਮਹਾਰਾਜ ਜਿਵੇਂ ਵੀਹ ਦਸੰਬਰ ਦੀ ਰਾਤ ਨੂੰ ਕਿਲ੍ਹਾ ਛੱਡ ਕੇ ਤੁਰਨ ਲੱਗੇ ਨੇ, ਉਧਰ ਜਿਹਦੇ ਵਿੱਚ ਮਹਾਰਾਜ ਨੇ ਉਨੱਤੀ ਤੀਹ ਸਾਲ ਦਾ ਲੰਮਾ ਸਮਾਂ ਬਿਤਾਇਆ ਉਹ ਅਨੰਦਪੁਰੀ ਸ਼ਾਇਰ ਦਾ ਤਸੱਵਰ ਹੈ ਵੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਕਹਿੰਦੀ ਆ, ਮਹਾਰਾਜ ਮੈਂ ਤੁਹਾਨੂੰ ਰੁਕਣ ਨੂੰ ਵੀ ਨਹੀਂ ਕਹਿ ਸਕਦੀ, ਜਾਣ ਨੂੰ ਵੀ ਨਹੀਂ ਕਹਿ ਸਕਦੀ। ਜੇ ਰੁਕਦੀ ਹੋ ਮਹਾਰਾਜ ਮੇਰੇ ਕੋਲ ਦੁੱਖੇ ਦੁੱਖ ਨੇ, ਖਾਣ ਨੂੰ ਕੁਝ ਨਹੀਂ, ਜਾਣ ਨੂੰ ਕਿਵੇਂ ਆਖਾਂ ਮਹਾਰਾਜ? ਤੇ ਦੂਸਰੀ ਗੱਲ ਆਹੀ ਬੇਨਤੀ ਆ ਮਹਾਰਾਜ, ਬਸ ਦੋ ਗੱਲਾਂ ਦੱਸ ਦਿਓ, ਕਿੱਥੇ ਜਾਣਾ, ਮੁੜ ਕੇ ਆਉਣਾ ਵੀ ਹੈ ਕਿ ਨਹੀਂ ਆਉਣਾ। ਲਓ ਜਿਵੇਂ ਅਨੰਦਪੁਰੀ ਕਲਗੀਧਰ ਪਾਤਸ਼ਾਹ ਕਿਲ੍ਹਾ ਛੱਡਦਿਆਂ ਨੂੰ ਦੋ ਗੱਲਾਂ ਕਹਿ ਰਹੀ ਹੈ ਜੋੜੀ ਕਵਿਤਾ ਦੇ ਜ਼ਰੀਏ, ਇਹ ਇੰਜ ਕਹਿੰਦੀ ਹੈ।
ਗੁਰੂ ਜੀ ਨੇ ਫਤਿਹ ਜਦੋਂ ਆਖਰੀ ਬੁਲਾਈ ਜੀ, ਭੱਜ ਕੇ ਅਨੰਦਪੁਰੀ ਚਰਨਾਂ 'ਚ ਆਈ ਜੀ। ਗੁਰੂ ਜੀ ਨੇ ਫਤਿਹ ਜਦੋਂ ਆਖਰੀ ਬੁਲਾਈ ਜੀ, ਭੱਜ ਕੇ ਅਨੰਦਪੁਰੀ ਚਰਨਾਂ 'ਚ ਆਈ ਜੀ। ਜਾਣ ਵਾਲਾ ਸੱਚੀ ਉਹ ਬਣਾ ਲਿਆ। ਪੁੱਛਦੀ ਅਨੰਦਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ, ਪੁੱਛਦੀ ਅਨੰਦਾਂ ਦੀ ਪੁਰੀ।
ਕਿੱਧਰ ਨੂੰ ਜਾਣਾ ਚਾਹੁੰਦੇ ਜਾਂਦੇ ਦੱਸ ਜਾਇਓ ਜੀ। ਹੋ ਸਕਿਆ ਤਾਂ ਛੇਤੀ ਛੇਤੀ ਮੁੜ ਆਇਓ ਜੀ। ਕਿੱਧਰ ਨੂੰ ਜਾਣਾ ਚਾਹੁੰਦੇ ਜਾਂਦੇ ਦੱਸ ਜਾਇਓ ਜੀ। ਹੋ ਸਕਿਆ ਤਾਂ ਛੇਤੀ ਛੇਤੀ ਮੁੜ ਆਇਓ ਜੀ। ਤੇਰੇ ਜਾਣ ਨੇ ਵਿਛੋੜੇ ਮੈਨੂੰ ਪਾ ਲਿਆ। ਪੁੱਛਦੀ ਅਨੰਤਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ, ਪੁੱਛਦੀ ਅਨੰਤਾਂ ਦੀ ਪੁਰੀ। ਮਾਫ ਕਰੀ ਦਾਤਾ ਘਰ ਵੜ ਕੇ ਮੈਂ ਦੁੱਖਾਂ ਦਾ। ਲੱਭ ਲੈਣਾ ਹੋਰ ਕੋਈ ਟਿਕਾਣਾ ਕਿਤੇ ਸੁੱਖਾਂ ਦਾ। ਮਾਫ ਕਰੀ ਦਾਤਾ ਘਰ ਵੜ ਕੇ ਮੈਂ ਦੁੱਖਾਂ ਦਾ। ਲੱਭ ਲੈਣਾ ਹੋਰ ਕੋਈ ਟਿਕਾਣਾ ਕਿਤੇ ਸੁੱਖਾਂ ਦਾ। ਜਿੰਨਾ ਸੀ ਬਤਾਉਣਾ ਉਹ ਬਤਾ ਲਿਆ। ਪੁੱਛਦੀ ਅਨੰਤਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ, ਪੁੱਛਦੀ ਅਨੰਤਾਂ ਦੀ ਪੁਰੀ। ਸਾਹਿਬਜ਼ਾਦਿਆਂ ਦੀ ਮੈਨੂੰ ਯਾਦ ਬੜੀ ਆਊਗੀ। ਕਰ ਕਰ ਚੇਤੇ ਜਿੰਦੀ ਅੱਥਰੂ ਬਹਾਊਗੀ। ਸਾਹਿਬਜ਼ਾਦਿਆਂ ਦੀ ਮੈਨੂੰ ਯਾਦ ਬੜੀ ਆਊਗੀ। ਕਰ ਕਰ ਚੇਤੇ ਜਿੰਦੀ ਅੱਥਰੂ ਬਹਾਊਗੀ। ਮੈਂ ਤਾਂ ਮੋਹ ਇੰਨਾ ਉਹਨਾਂ ਨਾਲ ਪਾ ਲਿਆ। ਪੁੱਛਦੀ ਅਨੰਤਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ, ਪੁੱਛਦੀ ਅਨੰਤਾਂ ਦੀ ਪੁਰੀ।
ਤੁਹਾਡੇ ਬਾਲ ਪਾਪੀ ਮੇਰਾ ਹਾਲ ਕੀ ਬਣਾਉਣਗੇ? ਨੀਹਾਂ ਪੁੱਟ ਲੈਣਗੇ ਤੇ ਕੋਲਾ ਕੋਲਾ ਢਾਉਣਗੇ। ਤੁਹਾਡੇ ਬਾਲ ਪਾਪੀ ਮੇਰਾ ਹਾਲ ਕੀ ਬਣਾਉਣਗੇ? ਨੀਹਾਂ ਪੁੱਟ ਲੈਣਗੇ ਤੇ ਕੋਲਾ ਕੋਲਾ ਢਾਉਣਗੇ। ਕਰਨਗੇ ਅੰਦਾਜ਼ਾ ਮੈਂ ਲੰਘਾ ਲਿਆ। ਪੁੱਛਦੀ ਅਨੰਦਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ? ਪੁੱਛਦੀ ਅਨੰਦਾਂ ਦੀ ਪੁਰੀ। ਲੋਕ ਬਿਨ ਸੰਗਾਂ ਤੇ ਕਿਵੇਂ ਆਖਾਂ ਜਾਣ ਨੂੰ, ਸੁਣ ਭਲਿਆ ਮੈਨੂੰ ਵੱਢ ਵੱਢ ਖਾਣ ਨੂੰ। ਲੋਕ ਬਿਨ ਸੰਗਾਂ ਤੇ ਕਿਵੇਂ ਆਖਾਂ ਜਾਣ ਨੂੰ, ਸੁਣਾ ਭਲਿਆ ਮੈਨੂੰ ਵੱਢ ਵੱਢ ਖਾਣ ਨੂੰ। ਆਲਣਾ ਮੈਂ ਬੜਾ ਸਮਝਾ ਲਿਆ। ਪੁੱਛਦੀ ਅਨੰਦਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ? ਪੁੱਛਦੀ ਅਨੰਦਾਂ ਦੀ ਪੁਰੀ, ਕਿੱਥੇ ਚੱਲਿਆ ਕਲਗੀਆਂ ਵਾਲਿਆ? ਪੁੱਛਦੀ ਅਨੰਦਾਂ ਦੀ ਪੁਰੀ। ਹੋ।
ਕਿੱਥੇ ਚੱਲਿਆ ਕਲਗੀਆਂ ਵਾਲਿਆ ਪੁੱਛਦੀ ਅਨੰਦਾਂ ਦੀ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਬਹੁਤ ਸਾਰਾ ਮਾਣ ਮਾਇਆ ਦੁਆਰਾ। ਇਤਿਹਾਸ ਅਤੇ ਢਾਡੀ ਜਥੇ ਦਾ ਕੀਤਾ ਜਾ ਰਿਹਾ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸਾਡੇ ਅਤੀ ਸਤਿਕਾਰਯੋਗ ਸਾਬਕਾ ਸਰਪੰਚ ਸਾਹਿਬ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ, ਹੋਰ ਵੀਰ ਅਵਤਾਰ ਸਿੰਘ ਜੀ, ਜਸਕਰਨ ਸਿੰਘ।